नशा करना है तो सेवा का करो, नशा ऐसा करो जो आपको आगे लेके जाए। पर आज का youth नशा करता है ये स्वैग के चक्कर में। ਉੱਚੀਆਂ ਗੱਡੀਆਂ, ਫੁੱਚੀਆਂ ਗੱਡੀਆਂ नहीं है, ये जिंदगी नहीं है। आप अपने घर पे माँ बाप को तो भूल चुके हो और बाकी आप दूसरों के चक्करों में पड़े हो। मैं हमेशा से कहता आया हूँ, अगर दुनिया का बादशाह बनना है, अपने माँ बाप के गुलाम बन जाओ।
ਬੜਾ ਕਰਮਾਂ ਵਾਲਾ ਮਹਿਸੂਸ ਹੋ ਰਿਹਾ ਕਿ ਕਿਹੜੇ ਕਰਮਾਂ ਦਾ ਫਲ ਪਰਮਾਤਮਾ ਮੈਨੂੰ ਦੇ ਰਿਹਾ ਤੇ ਬੜਾ ਵਧੀਆ ਲੱਗ ਰਿਹਾ ਕਿ youth ਪੰਜਾਬ ਦੀ ਛੱਡੋ, youth ਤੋਂ ਜਿਹੜੇ ਆ ਬੱਚੇ ਹਜੇ youth 'ਚ ਵੀ ਨਹੀਂ, ਹਜੇ ਬੱਚਿਆਂ 'ਚ ਆਉਂਦੇ ਨੇ 6 ਸਾਲ ਦੇ, ਉਹ ਬਦਲ ਰਹੇ ਨੇ ਔਰ ਪੰਜਾਬ ਦਾ ਮਾਹੌਲ ਜਿਹੜਾ ਬਦਲਣ ਦੇ ਵਿੱਚ ਯੋਗਦਾਨ ਪਾ ਰਹੇ ਨੇ। ਮੇਰੀ ਨਾ ਕੋਈ ਮੰਜ਼ਿਲ ਨਹੀਂ ਹੈਗੀ ਮੈਡਮ ਜ਼ਿੰਦਗੀ 'ਚ। ਲੋਕ ਕਹਿੰਦੇ ਨੇ ਕਿ ਤੁਹਾਡਾ ਲਕਸ਼ ਤੈਅ ਹੋਣਾ ਚਾਹੀਦਾ, ਮੇਰਾ ਲਕਸ਼ ਨਹੀਂ ਹੈਗਾ। ਮੈਂ ਰੋਜ਼ ਇੱਕ ਅੱਛਾ ਇਨਸਾਨ ਬਣਨ ਦੀ ਕੋਸ਼ਿਸ਼ ਕਰਦਾ ਤੇ ਸਮਾਜ ਦੇ ਵਿੱਚ ਕੁਝ ਦੇਣ ਸਮਾਜ ਨੂੰ ਦੇ ਸਕਾਂ ਕਿ ਇਹਦੀ ਕੋਸ਼ਿਸ਼ ਕਰਦਾ। ਤੇ ਜੀ ਬੱਚੇ ਤੋਂ ਵੱਡਾ ਹੋਰ ਕੌਣ ਹੋ ਸਕਦਾ? ਵੱਡੇ ਵੱਡਿਆਂ ਨੂੰ ਵੀ ਮੈਂ ਕੀ ਕਰੂੰਗਾ ਦੇਖ ਕੇ, ਹਨਾ? ਜੇ ਤੁਹਾਡਾ ਕਿਰਦਾਰ ਵੱਡਾ, ਤੁਹਾਡੀ ਸੋਚ, ਤੁਹਾਡੀ ਜ਼ੁਬਾਨ ਤੁਹਾਡਾ ਕੰਮ ਬਣਾਉਂਦੀ ਹੈ। ਬੰਦਾ ਵੱਡਾ ਵੱਡੇ ਅਹੁਦੇ ਨਾਲ ਨਹੀਂ ਬਣਦਾ। ਕਈ ਵਾਰ ਮੈਂ ਵੱਡੇ ਅਹੁਦੇ ਨਾਲ ਮਿਲਿਆ, ਅਕਲ ਉਹਨਾਂ ਨੂੰ ਜ਼ੀਰੋ, ਪਰ ਕਈ ਵਾਰੀ ਮੈਂ ਇੱਕ ਰਿਕਸ਼ੇ ਵਾਲੇ ਨੂੰ ਦੇਖਿਆ, ਇੰਨੀ ਲਿਆਕਤ, ਇੰਨੀ ਅਕਲ, ਫਿਰ ਮੇਰੇ ਲਈ ਤਾਂ ਵੱਡਾ ਉਹ ਹੈ।
ਹੈਲੋ ਜੀ, ਕੀ ਹਾਲ ਹੈ ਤੁਹਾਡਾ? ਠੀਕ ਹੈ। ਅੱਛਾ, ਪਹਿਲੇ ਤਾਂ ਹੈਪੀ ਬਰਥਡੇ।
ਮੇਨ ਤਾਂ anmol kwatra ਜੀ ਫੈਨ ਹੈਗਾ ਜੀ ਤੇ ਇਹਦਾ ਜਨਮ ਦਿਨ ਸੀਗਾ 17 ਤਰੀਕ ਨੂੰ ਤੇ ਇਹ ਕਹਿੰਦਾ ਮੈਂ ਉੱਥੇ ਜਾ ਕੇ ਕੇਕ ਕੱਟਣਾ ਹੈ।
ਅੱਛਾ ਜੀ।
ਹਾਂਜੀ, ਤੇ ਫਿਰ ਅਸੀਂ 10 ਤਰੀਕ ਨੂੰ ਉੱਥੋਂ ਤੁਰ ਪਏ ਤੇ ਬਸ ਅੱਜ 17 ਤਰੀਕ ਨੂੰ ਇੱਥੇ ਪਹੁੰਚ ਗਏ। ਇੱਦਾਂ ਹੈ ਕਿ ਨਸ਼ਿਆਂ ਵਾਸਤੇ ਆਏ ਹਾਂ ਜੀ, ਵੀ ਨਸ਼ਾ ਬਹੁਤ ਹੋ ਰਿਹਾ ਹੈ, ਇਹਦੇ ਕਰਕੇ ਇਹਦੀ ਦੌੜ ਹੈਗੀ ਹੈ 225 ਕਿਲੋਮੀਟਰ ਦੀ।
ਵਿੱਚ ਪੰਜਾਬ ਪੁਲਿਸ ਨੇ ਮੈਮ ਬਹੁਤ ਸਹਿਯੋਗ ਕੀਤਾ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬੱਚਾ ਇਸ ਤਰੀਕੇ ਨਾਲ ਰਨਿੰਗ ਕਰਦਾ ਹੈਗਾ, ਬੱਚਾ ਇੱਥੋਂ ਤੱਕ ਆਪਣਾ ਪਹੁੰਚਣਾ ਚਾਹੁੰਦਾ ਹੈ, ਤੇ ਪੰਜਾਬ ਪੁਲਿਸ ਨੂੰ ਜਿਵੇਂ ਹੀ ਪਤਾ ਲੱਗਾ ਤੇ ਪੰਜਾਬ ਪੁਲਿਸ ਨੇ ਬੜਾ ਸਹਿਯੋਗ ਦਿੱਤਾ।
ਪਹਿਲਾਂ ਵੀ ਇਹ 2 ਸਾਲਾਂ ਤੋਂ 10 ਕਿਲੋਮੀਟਰ ਡੇਲੀ ਰਨਿੰਗ ਕਰਦਾ ਸੀ, ਸਵੇਰ 5 ਤੇ ਸ਼ਾਮ ਨੂੰ 5 ਕਿਲੋਮੀਟਰ।
ਜੀ, ਨਾਲ ਆਇਆ ਇਹਨਾਂ ਦੇ ਫਾਦਰ ਸਾਹਿਬ, ਮੇਰੇ ਫਰੈਂਡ ਨੇ ਕਾਫੀ ਅੱਛੇ, ਕਾਫੀ ਸਾਲਾਂ ਤੋਂ ਅਸੀਂ ਜਾਣਦੇ ਇੱਕ ਦੂਜੇ ਨੂੰ ਤੇ ਮੈਂ ਜਾਣਦਾ ਸੀ। ਮੈਨੂੰ ਪਹਿਲਾਂ ਹੀ ਮੈਂ ਇਹਨਾਂ ਨੂੰ ਕਿਹਾ ਸੀ ਬੱਚਾ ਕੁਝ ਨਾ ਕੁਝ ਕਰੂਗਾ, ਕਿਉਂਕਿ ਕਾਫੀ ਟਾਈਮ ਤੋਂ ਉਹਨਾਂ ਨੂੰ ਜਾਣਦੇ ਹਾਂ। ਤਾਂ ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਨਾਲ ਚੱਲਣਾ ਸਾਡੇ ਤੇ ਦੌੜ ਕੇ ਜਾਣਾ ਆਪਾਂ ਅਨਮੋਲ ਕਵਾਤਰਾ ਜੀ ਨੂੰ। ਮੈਂ ਇਹਨਾਂ ਨੂੰ, ਅਨਮੋਲ ਕਵਾਤਰਾ ਜੀ ਨੂੰ ਮੈਂ ਦੇਖ ਰਿਹਾ ਕਾਫੀ ਟਾਈਮ ਤੋਂ, ਰੀਲਸ ਵਗੈਰਾ ਦੇਖਦਾ, ਮੈਨੂੰ ਬਹੁਤ ਚੰਗਾ ਲੱਗਦਾ। ਮੈਂ ਸੋਚਿਆ ਹੀ ਨਹੀਂ ਸੀ ਕਦੇ ਆਉਂਗਾ, ਮੈਂ ਬੱਚੇ ਥਰੂ ਅੱਜ ਆਇਆ, ਮੈਨੂੰ ਬਹੁਤ ਚੰਗਾ ਲੱਗ ਰਿਹਾ ਜੀ।
ਗੱਲ ਜੇ ਕਰਾਂਗੇ ਹੁਣ ਅਨਮੋਲ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ ਪਹਿਲੇ ਤਾਂ।
ਹਾਂਜੀ sir, thank you ma'am, thank you so much ਜੀ, ਤੁਸੀਂ ਆਏ, ਬੜਾ ਮਿਹਰਬਾਨੀ ਤੁਹਾਡੀ।
ਜੀ, ਜੇ ਸਰ ਮੈਂ ਗੱਲ ਕਰਾਂ ਇਸ ਛੋਟੇ ਜਿਹੇ ਬੱਚੇ ਦੀ ਜੋ ਅੱਜ 6 ਸਾਲ ਦਾ ਹੋਇਆ ਹੈ ਤੇ ਆਪਣਾ ਬਰਥਡੇ ਇੱਥੇ ਮਨਾਉਣ ਆ ਗਿਆ ਹੈ, ਤੇ ਕਿਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਬੜਾ ਕਰਮਾਂ ਵਾਲਾ ਮਹਿਸੂਸ ਹੋ ਰਿਹਾ ਕਿ ਕਿਹੜੇ ਕਰਮਾਂ ਦਾ ਫਲ ਪਰਮਾਤਮਾ ਮੈਨੂੰ ਦੇ ਰਿਹਾ ਤੇ ਬੜਾ ਵਧੀਆ ਲੱਗ ਰਿਹਾ ਕਿ youth ਪੰਜਾਬ ਦੀ ਛੱਡੋ, youth ਤੋਂ ਜਿਹੜੇ ਆ ਬੱਚੇ ਹਜੇ youth 'ਚ ਵੀ ਨਹੀਂ, ਹਜੇ ਬੱਚਿਆਂ 'ਚ ਆਉਂਦੇ ਨੇ 6 ਸਾਲ ਦੇ, ਉਹ ਬਦਲ ਰਹੇ ਨੇ ਔਰ ਪੰਜਾਬ ਦਾ ਮਾਹੌਲ ਜਿਹੜਾ ਬਦਲਣ ਦੇ ਵਿੱਚ ਯੋਗਦਾਨ ਪਾ ਰਹੇ ਨੇ। ਬੜਾ ਵਧੀਆ ਮਹਿਸੂਸ ਹੋ ਰਿਹਾ ਜੀ।
ਬੜਾ ਵਧੀਆ ਮਹਿਸੂਸ ਹੋ ਰਿਹਾ ਹੈ, ਬਿਲਕੁਲ ਸਰ। ਤੇ ਜੇ ਮੈਂ ਗੱਲ ਕਰਾਂ ਨਸ਼ਿਆਂ ਨੂੰ ਲੈ ਕੇ ਬੱਚਾ ਆਪਣੇ ਪੇਰੈਂਟਸ ਦੇ ਨਾਲ ਇੱਥੇ ਪਹੁੰਚਿਆ, ਫੈਮਿਲੀ ਮੈਂਬਰਸ ਦੇ ਨਾਲ ਪਹੁੰਚਿਆ ਹੈ ਤੇ ਕਿਤੇ ਨਾ ਕਿਤੇ ਤੁਹਾਡੇ ਤੋਂ ਇਨਸਪਾਇਰ ਹੋ ਕੇ ਆਇਆ ਹੈ। ਤੁਸੀਂ ਇੰਨੇ ਲੋਕਾਂ ਨੂੰ ਇਨਸਪਾਇਰ ਕਰਦੇ ਹੋ, ਕਿੱਦਾਂ ਦਾ ਲੱਗ ਰਿਹਾ ਜਦੋਂ ਇੱਕ 5-6 ਸਾਲ ਦਾ ਬੱਚਾ ਤੁਹਾਡੇ ਤੋਂ ਇਨਸਪਾਇਰ ਹੋ ਕੇ ਅੱਜ ਇੱਥੇ ਪਹੁੰਚਿਆ, ਉਹ ਵੀ ਦੌੜ ਕੇ?
ਮੇਰੀ ਨਾ ਕੋਈ ਮੰਜ਼ਿਲ ਨਹੀਂ ਹੈਗੀ ਮੈਡਮ ਜ਼ਿੰਦਗੀ 'ਚ। ਲੋਕ ਕਹਿੰਦੇ ਨੇ ਕਿ ਤੁਹਾਡਾ ਲਕਸ਼ ਤੈਅ ਹੋਣਾ ਚਾਹੀਦਾ, ਮੇਰਾ ਲਕਸ਼ ਨਹੀਂ ਹੈਗਾ। ਮੈਂ ਰੋਜ਼ ਇੱਕ ਅੱਛਾ ਇਨਸਾਨ ਬਣਨ ਦੀ ਕੋਸ਼ਿਸ਼ ਕਰਦਾ ਤੇ ਸਮਾਜ ਦੇ ਵਿੱਚ ਕੁਝ ਦੇਣ ਸਮਾਜ ਨੂੰ ਦੇ ਸਕਾਂ ਕਿ ਇਹਦੀ ਕੋਸ਼ਿਸ਼ ਕਰਦਾ।
ਤੇ ਜਿਹੜਾ ਇਹ ਬੱਚਾ ਹੈ ਨਾ, ਇਹ ਉਹੀ ਮਿਹਨਤ ਦਾ ਫਲ ਹੈ ਕਿ ਜਦੋਂ ਤੁਸੀਂ ਕਹਿੰਦੇ ਇੱਕ ਪੱਥਰ ਤੇ ਵੀ ਬਾਰ-ਬਾਰ ਪਾਣੀ ਦੀ ਧਾਰ ਮਾਰ ਰਹੇ ਹੋ ਨਾ, ਸੁਰਾਖ ਉਹਦੇ 'ਚ ਵੀ ਹੋ ਜਾਂਦਾ। ਤਾਂ 8 ਸਾਲ ਦੀ ਤਪੱਸਿਆ ਜਿਹੜੀ ਗੁਰੂ ਮਹਾਰਾਜ ਨੇ ਇੱਕ ਜ਼ਰੀਆ ਦੀ ਝੋਲੀ ਪਾਈ ਹੈ, ਉਹਨੂੰ ਅੱਜ ਬੂਰ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਅਸੀਂ ਸਦਾ ਨਹੀਂ ਰਹਿਣਾ, ਹਨਾ, ਅਸੀਂ ਫੋਰਐਵਰ ਨਹੀਂ ਰਹਿਣਾ, ਅਸੀਂ ਅਮਰ ਨਹੀਂ ਗੇ, ਅਸੀਂ ਵੀ ਇੱਕ ਦਿਨ ਜਾਣਾ ਦੁਨੀਆ ਚੋਂ, ਸਾਡੀ ਟੀਮ ਨੇ ਵੀ ਜਾਣਾ। ਪਰ ਆਉਣ ਵਾਲੀ youth ਵੱਲ ਜਦੋਂ ਦੇਖਦੇ ਹਾਂ, ਛੋਟੇ ਛੋਟੇ ਬੱਚਿਆਂ ਵੱਲ, ਤਾਂ ਥੋੜ੍ਹਾ ਜਿਹਾ ਸਾਨੂੰ ਏਕ ਜ਼ਰੀਆ ਫਾਊਂਡੇਸ਼ਨ ਸਿਕਿਉਰ ਨਜ਼ਰ ਆਉਂਦੀ ਹੈ ਕਿ ਵਧੀਆ ਹੈ, ਏਕ ਜ਼ਰੀਆ ਫਾਊਂਡੇਸ਼ਨ ਦੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨੂੰ ਦੇਖ ਕੇ ਵਧੀਆ ਕੰਮ ਕਰੇਗੀ।
ਕਿਤੇ ਨਾ ਕਿਤੇ ਸਰ, ਇਹਨਾਂ ਛੋਟੇ ਜਿਹੇ ਬੱਚਿਆਂ ਨੂੰ ਦੇਖ ਕੇ ਲੱਗਦਾ ਕਿ ਜੇ ਛੋਟੇ ਛੋਟੇ ਬੱਚੇ ਮੋਟੀਵੇਟ ਹੋ ਕੇ ਅੱਜ ਇੱਥੇ ਤੱਕ ਪਹੁੰਚੇ ਨੇ, ਤਾਂ ਕੱਲ੍ਹ ਨੂੰ ਵੱਡੇ ਵੱਡੇ ਲੋਕ ਵੀ ਇੱਥੇ ਪਹੁੰਚ ਸਕਦੇ ਨੇ।
ਵੱਡੇ ਹੀ ਸਾਡੇ ਜੀ, ਬੱਚੇ ਤੋਂ ਵੱਡਾ ਹੋਰ ਕੌਣ ਹੋ ਸਕਦਾ? ਵੱਡੇ ਵੱਡਿਆਂ ਨੂੰ ਵੀ ਮੈਂ ਕੀ ਕਰੂੰਗਾ ਦੇਖ ਕੇ, ਹਨਾ? ਜੇ ਤੁਹਾਡਾ ਕਿਰਦਾਰ ਵੱਡਾ, ਤੁਹਾਡੀ ਸੋਚ, ਤੁਹਾਡੀ ਜ਼ੁਬਾਨ ਤੁਹਾਡਾ ਕੰਮ ਬਣਾਉਂਦੀ ਹੈ। ਬੰਦਾ ਵੱਡਾ ਵੱਡੇ ਅਹੁਦੇ ਨਾਲ ਨਹੀਂ ਬਣਦਾ। ਕਈ ਵਾਰ ਮੈਂ ਵੱਡੇ ਅਹੁਦੇ ਵਾਲਿਆਂ ਨੂੰ ਮਿਲਿਆ, ਅਕਲ ਉਹਨਾਂ ਨੂੰ ਜ਼ੀਰੋ। ਪਰ ਕਈ ਵਾਰੀ ਮੈਂ ਇੱਕ ਰਿਕਸ਼ੇ ਵਾਲੇ ਨੂੰ ਦੇਖਿਆ, ਇੰਨੀ ਲਿਆਕਤ, ਇੰਨੀ ਅਕਲ, ਫਿਰ ਮੇਰੇ ਲਈ ਤਾਂ ਵੱਡਾ ਉਹ ਹੈ ਜਿਹਦੀ ਸੋਚ ਵੱਡੀ ਹੈ।
ਮੈਨੂੰ ਤਾਂ ਇਹ ਲੱਗਦਾ ਕਿ ਇਹਦਾ ਜਿੰਨਾ ਸੋਹਣਾ ਨਾਮ ਹੈ ਮੁਹੱਬਤ, ਓਨਾ ਸੋਹਣਾ ਇਹ ਬੱਚਾ ਕੰਮ ਕਰਨ ਲਈ ਅੱਜ ਇੱਥੇ ਪਹੁੰਚਿਆ ਹੈ। ਤਾਂ ਤੁਹਾਨੂੰ ਖੁਸ਼ੀ ਹੋ ਰਹੀ ਹੈ, ਤੁਸੀਂ ਦੱਸ ਦਿੱਤਾ, ਡਿਸਕ੍ਰਾਈਬ ਕਰ ਦਿੱਤਾ, ਪਰ ਕੀ ਮੈਸੇਜ ਰਹੇਗਾ ਹੁਣ ਤੁਹਾਡਾ ਸਾਡੀ ਬਾਕੀ youth ਨੂੰ ਤੇ ਬਾਕੀ ਬੱਚਿਆਂ ਨੂੰ ਵੀ ਜ਼ਰੂਰ ਇੱਕ ਮੈਸੇਜ ਦੇ ਕੇ ਜਾਇਓ।
ਇਹੀ ਮੈਸੇਜ ਹੈ ਜੀ ਕਿ ਆਪਣੀ ਜ਼ਿੰਦਗੀ ਫਜ਼ੂਲ ਨਾ ਖਰਾਬ ਕਰੋ। ਬੜਾ ਅਨਮੋਲ ਤੋਹਫਾ ਤੁਹਾਨੂੰ ਜ਼ਿੰਦਗੀ ਦਾ ਮਿਲਿਆ ਤੇ ਇਹਨੂੰ ਸਹੀ ਲੇਖੇ ਲਾਓ, ਕਿਸੇ ਦੀ ਮਦਦ ਕਰੋ, ਕਿਸੇ ਦੇ ਕੰਮ ਆਓ। ਇਹੀ ਮੇਰਾ ਸੋਸ਼ਲ ਮੈਸੇਜ ਹੈ ਜੀ।
ਤੇ ਇੱਕ ਛੋਟਾ ਜਿਹਾ ਮੈਸੇਜ ਜੋ ਤੁਸੀਂ ਸਿਰਫ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਸੇਜ ਦੀ ਬਜਾਏ ਵੱਡੇ ਜੇ ਦੇਖਣ ਆ ਵੀਡੀਓ, ਵੱਡੇ ਬੱਚਿਆਂ ਨੂੰ ਲਾਣ ਚੰਗੇ ਕੰਮ, ਸੋ that ਬੱਚੇ ਨੂੰ ਨਹੀਂ ਪਤਾ ਹੁੰਦਾ, ਬੱਚੇ ਨੂੰ ਸਿਰਫ ਇਹ ਹੁੰਦਾ ਕਿ ਮੇਰੇ ਪਾਪਾ ਨੇ, ਮੇਰੀ ਮੰਮਾ ਨੇ ਮੈਨੂੰ ਆਹ ਕੰਮ ਸਿਖਾਇਆ ਤੇ ਮੈਂ ਕਰਨਾ। ਉਹਦੇ ਕੋਲ ਬਹੁਤੀ ਡੈਫੀਨੇਸ਼ਨ ਨਹੀਂ ਹੁੰਦੀ, ਬਹੁਤੀ ਡਿਸਕ੍ਰਿਪਸ਼ਨ ਨਹੀਂ ਹੁੰਦੀ ਕਰਨ ਦੀ।
नशा करना है तो सेवा का करो, नशा ऐसा करो जो आपको आगे लेके जाए। पर आज का youth नशा करता है ये स्वैग के चक्कर में। ऊंचियां गड्डियां, फुच्चियां गड्डियां नहीं है, ये जिंदगी नहीं है। आप अपने घर पे माँ बाप को तो भूल चुके हो और बाकी आप दूसरों के चक्करों में पड़े हो। मैं हमेशा से कहता आया हूँ, अगर दुनिया का बादशाह बनना है, अपने माँ बाप के गुलाम बन जाओ। पर आप लोग वो चीज़ भूल चुके हो। मैं ये नहीं कहता हजारों लेके आओ, पैसा मैटर नहीं करता। अगर आप साथ में खड़े भी हो ना, तो वो चीज़ भी बहुत मैटर करती है। हर कोई पैसा नहीं अफोर्ड कर पाता, बट एक हाथ देना। आजकल टांग खींचने वाले बहुत हैं, बट हाथ से हाथ बढ़ाने वाला बहुत कम है। अभी देखो, 4 साल का बच्चा, 6 साल का बच्चा है, ये भी है, और एक 12 साल का बच्चा होगा जहाँ बियर पी के पड़ा होगा। सिर्फ डिफरेंस देखो कितना है। तो इस चीज़ से बाहर निकलो। Youth का मतलब नशे में नहीं है, youth का मतलब है कामयाबी। अपना ध्यान रखो। जय श्री राम।
ਬਹੁਤ ਦੇਖੋ, ਬਹੁਤ ਇਨਸਪੀਰੇਸ਼ਨਲ, ਮੋਟੀਵੇਸ਼ਨਲ ਲੋਕ ਨੇ ਤੇ
ਜਿੰਨਾ ਸੋਹਣਾ ਨਾਮ, ਓਨੇ ਸੋਹਣੇ ਕੰਮ ਕਰਨ ਅੱਜ ਇੱਕ ਛੋਟਾ ਜਿਹਾ ਬੱਚਾ ਏਕ ਜ਼ਰੀਆ ਪਹੁੰਚਿਆ ਹੈ ਅਨਮੋਲ ਕਵਾਤਰਾ ਜੀ ਨੂੰ ਮਿਲਣ ਦੇ ਲਈ ਚਾਹਵਾਨ ਬੱਚਾ। ਆਪਾਂ ਬੱਚੇ ਨਾਲ ਵੀ ਗੱਲਬਾਤ ਕਰਾਂਗੇ, ਫਾਦਰ ਸਾਹਿਬ ਵੀ ਮੌਜੂਦ ਨੇ ਤੇ ਹੋਰ ਵੀ ਕਾਫੀ ਉਹਨਾਂ ਦੇ ਨਾਲ ਮੌਜੂਦ ਨੇ। ਆਪਾਂ ਸਭ ਨਾਲ ਗੱਲਬਾਤ ਕਰਾਂਗੇ, ਪਰ ਸ਼ੁਰੂਆਤ ਜਿਹੜੀ ਹੈ ਮੁਹੱਬਤ ਤੋਂ ਕਰਦੇ ਹਾਂ। ਹੈਲੋ ਜੀ, ਕੀ ਹਾਲ ਹੈ ਤੁਹਾਡਾ?
ਅੱਛਾ, ਪਹਿਲੇ ਤਾਂ ਹੈਪੀ ਬਰਥਡੇ।
Thank you.
ਥੋੜਾ ਉੱਚੀ ਬੋਲੋ।
Thank you.
ਹਾਂਜੀ, ਤੇ ਤੁਹਾਡਾ ਬਰਥਡੇ ਦਾ ਡ੍ਰੀਮ ਪੂਰਾ ਹੋ ਗਿਆ? ਗਿਫਟ ਮਿਲ ਗਿਆ? ਅੱਛਾ, ਹੁਣ ਦੱਸ ਦਿਓ ਗਿਫਟ ਕੀ ਸੀ ਬਰਥਡੇ ਦਾ?
ਅਨਮੋਲ ਸਰ ਨੂੰ ਮਿਲਣਾ ਕਹਦੇ ਬੇਟਾ।
ਅਨਮੋਲ ਸਾਹਿਬ ਨੂੰ
ਮਿਲ ਲਿਆ ਅਨਮੋਲ ਸਰ ਨੂੰ? ਤੇ ਆਪਾਂ ਫਾਦਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲੇ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਤੁਸੀਂ ਬੱਚੇ ਨੂੰ ਇੰਨਾ ਐਪਰੀਸ਼ੀਏਟ ਕਰਕੇ ਇੱਥੇ ਲੈ ਕੇ ਆਏ ਹੋ, ਉਹਦਾ ਮਕਸਦ ਕੀ ਹੈ?
ਮੇਨ ਤਾਂ anmol kwatra ਜੀ ਫੈਨ ਹੈਗਾ ਜੀ, ਤੇ ਇਹਦਾ ਜਨਮ ਦਿਨ ਸੀਗਾ 17 ਤਰੀਕ ਨੂੰ, ਤੇ ਇਹ ਕਹਿੰਦਾ ਮੈਂ ਉੱਥੇ ਜਾ ਕੇ ਕੇਕ ਕੱਟਣਾ ਹੈ।
ਅੱਛਾ ਜੀ।
ਹਾਂਜੀ, ਤੇ ਫਿਰ ਅਸੀਂ 10 ਤਰੀਕ ਨੂੰ ਉੱਥੋਂ ਤੁਰ ਪਏ ਤੇ ਬਸ ਅੱਜ 17 ਤਰੀਕ ਨੂੰ ਇੱਥੇ ਪਹੁੰਚ ਗਏ।
ਤੇ ਅੱਛਾ, ਤੁਸੀਂ ਇੱਥੇ ਆਏ ਹੋ, ਇਹਦਾ ਮਕਸਦ ਕੀ ਹੈ? ਰੀਜ਼ਨ ਕੀ ਲੈ ਕੇ ਆਏ ਹੋ?
ਰੀਜਨ ਤਾਂ ਇਹ ਹੈ, ਇਦਾਂ ਹੈ ਕਿ ਨਸ਼ਿਆਂ ਵਾਸਤੇ ਆਏ ਹਾਂ ਜੀ, ਵੀ ਨਸ਼ਾ ਬਹੁਤ ਹੋ ਰਿਹਾ ਹੈ, ਇਹਦੇ ਕਰਕੇ ਇਹਦੀ ਦੌੜ ਹੈਗੀ ਹੈ 225 ਕਿਲੋਮੀਟਰ ਦੀ।
ਵਿੱਚ ਪੰਜਾਬ ਪੁਲਿਸ ਨੇ ਮੈਮ ਬਹੁਤ ਸਹਿਯੋਗ ਕੀਤਾ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬੱਚਾ ਇਸ ਤਰੀਕੇ ਨਾਲ ਰਨਿੰਗ ਕਰਦਾ ਹੈਗਾ, ਬੱਚਾ ਇੱਥੋਂ ਤੱਕ ਆਪਣਾ ਪਹੁੰਚਣਾ ਚਾਹੁੰਦਾ ਹੈ, ਤੇ ਪੰਜਾਬ ਪੁਲਿਸ ਨੂੰ ਜਿਵੇਂ ਹੀ ਪਤਾ ਲੱਗਾ ਤੇ ਪੰਜਾਬ ਪੁਲਿਸ ਨੇ ਬੜਾ ਸਹਿਯੋਗ ਦਿੱਤਾ ਜੀ। ਜਗ੍ਹਾ ਜਗ੍ਹਾ ਤੇ ਸਾਨੂੰ ਹਰ ਥਾਣੇ ਵੱਲੋਂ ਫੋਨ ਆਉਂਦਾ ਹੁੰਦਾ ਸੀਗਾ ਵੀ ਰਹਿਣ ਵਾਸਤੇ, ਖਾਣ ਵਾਸਤੇ ਸਾਡਾ ਸਾਰਾ ਪ੍ਰਬੰਧ ਕੀਤਾ ਗਿਆ ਜੀ। ਹੋਟਲ ਦੇ ਵਿੱਚ ਵੀ ਤੇ ਹੋਰ ਵੀ ਪ੍ਰਬੰਧ ਕੀਤਾ ਗਿਆ ਜੀ। ਇੱਧਰ
ਸਰ, 225 ਕਿਲੋਮੀਟਰ ਦੀ ਗੱਲ ਕਰੀਏ, ਬਹੁਤ ਜ਼ਿਆਦਾ ਡਿਸਟੈਂਸ ਹੈਗਾ ਹੈ, ਤੇ ਆਏ ਕਿੱਥੋਂ ਹੋ, ਇਹ ਵੀ ਜ਼ਰੂਰ ਦੱਸ ਦਿਓ।
ਇਹ ਅਬੋਹਰ ਤੋਂ ਹੀ, ਜ਼ਿਲ੍ਹਾ ਆਪਣਾ ਫਾਜ਼ਿਲਕਾ ਹੈ, ਪਿੰਡ ਕਿੱਲਿਆਂ ਵਾਲੀ ਆਈ।
ਜੀ, ਤੇ ਇੰਨੀ ਦੂਰੋਂ ਇਹ ਬੱਚੇ ਨੂੰ ਲੈ ਕੇ ਆਉਣ ਦਾ ਤੁਹਾਡਾ ਮਕਸਦ ਕੀ ਸੀ?
ਇਹ ਮਕਸਦ ਇਹ ਹੀ ਹੈ, ਇਦਾਂ ਪਹਿਲਾਂ ਵੀ ਇਹ 2 ਸਾਲਾਂ ਤੋਂ 10 ਕਿਲੋਮੀਟਰ ਡੇਲੀ ਰਨਿੰਗ ਕਰਦਾ ਜੀ, ਸਵੇਰ 5 ਤੇ ਸ਼ਾਮ ਨੂੰ 5 ਕਿਲੋਮੀਟਰ ਜੀ। ਇਹਦਾ ਉਹ ਇੰਨਾ ਉਹ ਨਹੀਂ ਹੈਗਾ ਜੀ, ਭਲਾ ਹੁਣੀ ਭਜਾ ਲਓ ਇਹਨੂੰ, ਉਹ ਕੋਈ ਚੱਕਰ ਨਹੀਂ ਹੈਗਾ ਇਹਦਾ ਜੀ।
ਪਰ ਫਿਰ ਵੀ ਰੋਜ਼ ਦੇ 10 ਕਿਲੋਮੀਟਰ ਕਰਨਾ, ਫਿਰ ਵੀ ਜੇ ਦੇਖਿਆ ਜਾਏ ਹਫਤੇ ਦੇ ਵਿੱਚ 70 ਕਿਲੋਮੀਟਰ ਹੋਇਆ, ਤਾਂ ਫਿਰ ਵੀ 225 ਕਿਲੋਮੀਟਰ ਤੈਅ ਕਰਨਾ ਇਹਦੇ ਲਈ ਕਿੰਨਾ ਮੁਸ਼ਕਿਲ ਰਿਹਾ?
ਮੁਸ਼ਕਿਲ ਨਹੀਂ ਹੈਗੀ ਜੀ, ਭਲਾ ਹੁਣੀ।
ਡੇਲੀ ਵਾਲੀ ਨਾ ਪ੍ਰੈਕਟਿਸ ਸੀਗੀ ਜੀ ਇਹਦੀ, ਉਹਦੇ ਦੀ ਪ੍ਰੈਕਟਿਸ ਸੀਗੀ। ਜਿਹੜਾ ਹੁਣ ਇਹਨੇ ਤੇ ਆਪਣਾ ਮਤਲਬ ਕਿ ਜਲਵਾ ਅਸਲੀ ਤੇ ਹੁਣ ਦਿਖਾਇਆ ਇੱਥੋਂ ਤੱਕ ਪਹੁੰਚਣ ਵਾਲਾ। 10 ਕਿਲੋਮੀਟਰ ਡੇਲੀ ਵਾਲੀ ਤੇ ਸਵੇਰ ਸ਼ਾਮ ਪ੍ਰੈਕਟਿਸ ਕਰਦਾ ਸੀਗਾ, 5 ਕਿਲੋਮੀਟਰ ਸਵੇਰ, 5 ਕਿਲੋਮੀਟਰ ਸ਼ਾਮ ਨੂੰ। ਔਰ ਇੱਥੋਂ ਤੱਕ ਕਿ ਕਈ ਵਾਰੀ ਦੁਪਹਿਰੇ ਵੀ ਖੇਡਦਾ ਨਹੀਂ ਇਹ ਬੱਚਿਆਂ ਨਾਲ, ਜਿਵੇਂ ਬਾਹਰ ਗਲੀ 'ਚ ਬੱਚੇ ਖੇਡਦੇ ਨੇ, ਮੋਬਾਈਲ ਨਾਲ ਖੇਡਦੇ ਨੇ, ਉਹੋ ਜਿਹਾ ਨਹੀਂ ਸੀ। ਜਦੋਂ ਇਹਦਾ ਮਨ ਕਰਦਾ ਸੀ, ਇਹ ਆਪਣੇ ਪਾਪਾ ਨੂੰ ਨਾਲ ਲੈਂਦਾ ਸੀ ਔਰ ਰਨਿੰਗ ਕਰਨ ਤੋਂ। ਇਹਦਾ ਪਾਪਾ ਵੀ ਇਹਦਾ ਇੰਨਾ ਕੋਆਪਰੇਟ ਕਰਦਾ ਸੀ ਵੀ ਆਪਣਾ ਕੰਮ, ਇਹਦਾ ਬਾਰਬਰ ਦਾ ਕੰਮ ਹੈ ਜੀ, ਸਲੂਨ ਦਾ ਕੰਮ ਹੈ, ਕੰਮ ਛੱਡ ਕੇ ਵੀ ਇਹਦੇ ਨਾਲ ਦੌੜਨ ਲਈ ਜਾਂਦਾ ਹੁੰਦਾ ਸੀਗਾ ਵੀ ਸਪੋਰਟ ਕਰਨ ਲਈ ਬੱਚੇ ਨੂੰ।
ਅੱਛਾ, ਹੁਣ ਤੇ ਤੁਸੀਂ ਇੱਕ ਹਫਤੇ ਤੋਂ ਇੱਥੇ ਆ ਰਹੇ ਹੋ ਤੇ ਹਫਤੇ ਤੋਂ ਤੁਸੀਂ ਸਾਰਾ ਕੰਮ ਛੱਡ ਕੇ ਆਏ ਹੋ?
ਹਾਂਜੀ, ਕੰਮ ਛੱਡ ਕੇ ਆਏ ਹਾਂ।
ਸਾਰਾ ਕੰਮ ਛੱਡ ਕੇ, ਸ਼ਟਰ ਲੱਗਾ ਹੋਇਆ ਦੁਕਾਨ ਨੂੰ।
ਕੰਮ ਛੱਡ ਕੇ ਆਉਣ ਦੇ ਪਿੱਛੇ ਮਤਲਬ ਇੱਕ ਛੋਟੇ ਜਿਹੇ ਬੱਚੇ ਦੇ ਇੱਕ ਬਰਥਡੇ ਨੂੰ ਪੂਰਾ ਕਰਨ ਆਏ ਹੋ?
ਹਾਂਜੀ ਹਾਂਜੀ ਹਾਂਜੀ, ਬੱਚੇ ਲਈ ਤੇ ਜਾਨ ਹੀ ਹਾਜ਼ਰ ਹੈ ਜੀ।
ਕੀ ਬਾਤ।
ਬਿਲਕੁਲ, ਕਿਆ ਬਾਤ ਹੈ ਸਰ। ਤੇ ਮੈਂ ਮੁਹੱਬਤ ਤੋਂ ਜਾਣਨਾ ਚਾਹੂੰਗੀ, ਅੱਛਾ ਲੱਗ ਰਿਹਾ ਇੱਥੇ ਆ ਕੇ? ਅੱਛਾ, ਬੋਲੋ ਤਾਂ ਸਹੀ। ਕੱਟਣਾ ਕੇਕ? ਕੱਟਣਾ ਫਿਰ? ਕੱਟਣਾ? ਤਾਂ ਫਿਰ ਕਹੋ ਸਾਰਿਆਂ ਨੂੰ ਕੇਕ ਲੈ ਕੇ ਆਓ। ਕੇਕ ਲੈ ਕੇ ਆਈਏ? ਠੀਕ ਹੈ। ਤੇ ਸਾਡੇ ਨਾਲ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹਨਾਂ ਨੂੰ ਕਿੱਦਾਂ ਸਹਿਯੋਗ ਕਰ ਰਹੇ ਹੋ?
ਮੈਂ ਜੀ ਨਾਲ ਆਇਆ ਇਹਨਾਂ ਦੇ ਫਾਦਰ ਸਾਹਿਬ ਮੇਰੇ ਫਰੈਂਡ ਨੇ ਕਾਫੀ ਅੱਛੇ, ਕਾਫੀ ਸਾਲਾਂ ਤੋਂ ਅਸੀਂ ਜਾਣਦੇ ਇੱਕ ਦੂਜੇ ਨੂੰ, ਤੇ ਮੈਂ ਜਾਣਦਾ ਸੀ, ਮੈਨੂੰ ਪਹਿਲਾਂ ਹੀ ਮੈਂ ਇਹਨਾਂ ਨੂੰ ਕਿਹਾ ਸੀ ਬੱਚਾ ਕੁਝ ਨਾ ਕੁਝ ਕਰੂਗਾ, ਕਿਉਂਕਿ ਕਾਫੀ ਟਾਈਮ ਤੋਂ ਉਹਨਾਂ ਨੂੰ ਜਾਣਦੇ ਹਾਂ। ਤਾਂ ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਨਾਲ ਚੱਲਣਾ ਸਾਡੇ ਤੇ ਦੌੜ ਕੇ ਜਾਣਾ ਆਪਾਂ ਅਨਮੋਲ ਕਵਾਤਰਾ ਜੀ ਨੂੰ। ਮੈਂ ਇਹਨਾਂ ਨੂੰ, ਅਨਮੋਲ ਕਵਾਤਰਾ ਜੀ ਨੂੰ ਮੈਂ ਦੇਖ ਰਿਹਾ ਕਾਫੀ ਟਾਈਮ ਤੋਂ, ਰੀਲਸ ਵਗੈਰਾ ਦੇਖਦਾ, ਮੈਨੂੰ ਬਹੁਤ ਚੰਗਾ ਲੱਗਦਾ। ਮੈਂ ਸੋਚਿਆ ਹੀ ਨਹੀਂ ਸੀ ਕਦੇ ਆਉਂਗਾ, ਮੈਂ ਬੱਚੇ ਥਰੂ ਅੱਜ ਆਇਆ, ਮੈਨੂੰ ਬਹੁਤ ਚੰਗਾ ਲੱਗ ਰਿਹਾ ਜੀ।
ਖੁਸ਼ੀ ਦੇਖੋ ਮੈਮ, ਚਿਹਰੇ ਤੇ ਖੁਸ਼ੀ ਦੇਖੋ ਜੀ।
ਖੁਸ਼ੀ ਤਾਂ ਸਭ ਦੇ ਚਿਹਰੇ ਤੇ ਇੱਥੇ ਦਿਖ ਰਹੀ ਹੈ। ਤੇ ਮੈਂ ਗੱਲ ਕਰੂੰਗੀ, ਅੱਜ 4 ਸਾਲ ਦਾ ਹੋਇਆ ਕਿ 5 ਸਾਲ ਦਾ ਹੋਇਆ?
ਇਹ 5 ਸਾਲ ਦਾ ਹੀ।
ਮਤਲਬ ਅੱਜ 5 ਸਾਲ ਦੇ ਬੱਚਾ ਜੋ ਇੱਥੇ ਤੱਕ
ਵੈਸੇ 5 ਸਾਲ ਦਾ, ਹੁਣ 6 ਸਾਲ ਦਾ ਹੋ ਗਿਆ ਜੀ।
6 ਸਾਲ ਦਾ ਹੋਇਆ। ਅੱਛਾ, ਹੁਣ 6 ਸਾਲ ਦਾ ਬੱਚਾ ਜੇ 225 ਕਿਲੋਮੀਟਰ ਤੈਅ ਕਰਕੇ ਆ ਸਕਦਾ ਹੈ, ਤਾਂ ਹੋਰ ਵੀ youth ਵੀ ਸਾਡੀ ਇਸ ਚੀਜ਼ ਨੂੰ ਕਰ ਸਕਦੀ ਹੈ ਤੇ ਆ ਕੇ ਇਸ ਚੀਜ਼ ਨੂੰ ਸਾਬਿਤ ਕਰ ਸਕਦੀ ਹੈ ਕਿ ਨਸ਼ਿਆਂ ਦੇ ਖਿਲਾਫ ਲੜਿਆ ਜਾਵੇ।
ਬਿਲਕੁਲ ਮੈਮ, ਇਹ ਬਹੁਤ ਵੱਡਾ ਸੁਨੇਹਾ ਹੈ ਜੀ। ਇਹ ਪੰਜਾਬ ਪੁਲਿਸ ਵੱਲੋਂ ਸੁਨੇਹਾ ਸੀਗਾ, ਜਿਹਦੇ 'ਚ ਸਾਨੂੰ ਵੀ ਯੋਗਦਾਨ ਪਾਉਣ ਦਾ ਛੋਟਾ ਜਿਹਾ ਮੌਕਾ ਮਿਲਿਆ। ਇਹ ਬੱਚੇ ਨੇ ਆਪਣਾ ਪੂਰਾ ਵੱਡਾ ਯੋਗਦਾਨ ਦਿਖਾਇਆ ਜੀ, ਇੱਥੋਂ ਤੱਕ ਸਾਨੂੰ ਪਹੁੰਚਣ ਦਾ ਮੌਕਾ ਮਿਲਿਆ। ਅਨਮੋਲ ਕਵਾਤਰਾ ਜੀ ਏਡੇ ਸ਼ਾਨਦਾਰ ਕੰਮ ਕਰ ਰਹੇ ਹੈਗੇ ਨੇ, ਸਮਾਜ ਸੇਵਾ ਦਾ ਕੰਮ ਕਰ ਰਹੇ ਨੇ। ਉਹਦੇ ਪਾਪਾ ਨੂੰ ਉਹਦੇ ਨਾਲ ਮਿਲਣ ਦਾ ਮੌਕਾ ਮਿਲਿਆ, ਉਹਦੇ ਦੋਸਤਾਂ ਨੂੰ ਉਹਦੇ ਨਾਲ ਮਿਲਣ ਦਾ ਮੌਕਾ ਮਿਲਿਆ। ਇੱਥੇ ਚੰਡੀਗੜ੍ਹ ਤੋਂ ਕਾਫੀ ਲੋਕ ਆਏ ਹੋਏ ਨੇ ਸਿਰਫ ਇਸ ਕਰਕੇ, ਬੱਚੇ ਨੂੰ ਸਪੋਰਟ ਕਰਨ ਦਾ ਕਰਕੇ। ਔਰ ਇਹ ਬੱਚੇ ਨੇ ਸਾਨੂੰ ਇੱਥੋਂ ਤੱਕ ਪਹੁੰਚਾ ਤਾ ਜੀ। ਦੇਖੋ, ਇਕੱਲਾ ਬੱਚਾ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ ਅਬੋਹਰ ਦਾ, ਆਪਣੇ ਪਿੰਡ ਕਿੱਲਿਆਂ ਵਾਲੀ ਦਾ ਨਾਮ ਰੋਸ਼ਨ ਕਰ ਰਿਹਾ, ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਰਿਹਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਜਿੰਨੀ ਵੀ, ਮੈਮ, ਡੀਐਸਪੀ ਸਾਹਿਬ ਨੇ ਆਪ ਇਹਨਾਂ ਨੂੰ ਤੋਰਿਆ ਜੀ ਹਰੀ ਝੰਡੀ ਦੇ ਕੇ। ਔਰ ਸਾਡੇ ਨਾਲ ਕਾਫੀ ਦੂਰ ਤੱਕ, ਕਾਫੀ 5-6 ਕਿਲੋਮੀਟਰ ਤੱਕ ਤਕਰੀਬਨ ਇਹਨਾਂ ਦੀ ਉਹ ਆਏ ਨੇ। ਹੂਟਰਾਂ ਵਾਲੀ ਗੱਡੀ ਕਿਹੜੀ ਹੁੰਦੀ ਹੈ ਉਹ ਮੈਮ, ਕਿਹੜੀ ਕਹਿੰਦੇ ਨੇ ਉਹਨੂੰ ਜਿਹੜੀ ਘੁੰਮਦੀ ਰਹਿੰਦੀ? ਪਾਇਲਟ, ਹਾਂ, ਪਾਇਲਟ ਗੱਡੀ ਦੇ ਨਾਲ ਆਏ ਸਾਰੇ ਦੇਖਣ ਹਨਾ ਵੀ ਬੱਚਾ ਦੌੜ ਰਿਹਾ। ਪਾਇਲਟ ਗੱਡੀ ਅੱਗੇ ਅੱਗੇ ਸੀ, ਟ੍ਰੈਫਿਕ ਸਾਈਡ ਤੇ ਕਰਦੇ ਰਹੇ ਤੇ ਬੜੀ ਵੀਆਈਪੀ ਫੀਲਿੰਗ ਆ ਰਹੀ ਸੀਗੀ ਜੀ। ਬੱਚਾ ਦੌੜ ਰਿਹਾ ਸੀਗਾ ਜੀ, ਅਸੀਂ ਨਾਲ ਨਾਲ ਸੀਗੇ ਤੇ ਬੜਾ ਸਹਿਯੋਗ ਰਿਹਾ ਪੰਜਾਬ ਪੁਲਿਸ ਦਾ ਜੀ।
ਅੱਜ ਵੀ ਇਹਨੂੰ ਵੀਆਈਪੀ ਫੀਲਿੰਗ ਆ ਰਹੀ ਹੋਣੀ ਹੈ ਹੁਣ ਇੰਨੇ ਕੈਮਰਾ ਦੇਖ ਕੇ।
ਹਾਂਜੀ ਹਾਂਜੀ ਹਾਂਜੀ, ਡੀਐਸਪੀ ਨਾਲ ਆਪ ਭੱਜੇ ਸੀਗੇ ਨਾਲ ਵਾਹਵਾ ਦੂਰ ਜੀ ਇਹਦੇ।
ਮੁੰਦਨ ਸਾਹਿਬ।
ਹਾਂਜੀ।
ਮਤਲਬ ਜਿੰਨਾ ਸੋਹਣਾ ਇਸ ਬੱਚੇ ਦਾ ਨਾਮ ਹੈ ਮੁਹੱਬਤ, ਓਨੇ ਸੋਹਣੇ ਇਸ ਬੱਚੇ ਨੇ ਆਪਣੇ ਬਰਥਡੇ ਤੇ ਆ ਕੇ ਇੱਥੇ ਪ੍ਰੂਵ ਕਰ ਦਿੱਤਾ ਹੈ ਕਿ ਨਸ਼ਿਆਂ ਨੂੰ ਜਿਹੜਾ ਠੱਲ ਪਾਣੀ ਚਾਹੀਦੀ ਹੈ ਤੇ ਪੇਰੈਂਟਸ ਵੀ ਨਾਲ ਸਪੋਰਟ ਕਰਦੇ ਹੋਏ ਪਹੁੰਚੇ ਨੇ।